ਭੜੁੱਕੇ ਚਲਾਉਣ ਵਾਲੇ ਮਸ਼ੀਨਾਂ ਫੜ ਲੈਂਦੇ, ਐਦਾਂ ਥੋੜੀ ਮਸ਼ੀਨਾਂ ਚੱਲਦੀਆਂ।
ਸਾਲੇ ਨੇ ਮਸ਼ੀਨ ਹੀ ਅੱਧੀ ਦਿੱਤੀ ਆ।
ਅੱਧੀ ਆਪਾਂ ਪੂਰੀ ਕਰਨੇ।
ਹੋਰ ਕੀ ਭੈਣ ਦੇਣਾ ਨਹੀਂ ਤੇ।
ਕਹਿੰਦਾ ਕਰ ਹੀ ਦਵਾਂਗੇ ਉਹ ਯਾਰ ਰਿੰਗ ਭੈਣ ਜਦੋਂ ਨਾ ਇੱਕ ਗਲਤ ਪੈ ਗਿਆ ਸੀ ਇੱਕ ਸਾਲ।
ਅਗਲੀਆਂ ਨੀ ਪੱਤੀਆਂ ਲੱਭੀਆਂ ਫੋੜਨੀਆਂ ਆਪਣੀਆਂ, ਅਗਲੀਆਂ ਪੱਤੀਆਂ ਨਹੀਂ ਵੇਖੀਆਂ।
ਇਹਦਾ ਨਟ ਖੋਲ ਲੋ, ਜੋ ਮਰਜ਼ੀ ਖੋਲ ਲੋ।
ਕੀ ਸਰਵਿਸ ਕਰਦੇ ਖੁੱਲਣਾ, ਫੇਰ ਅਗਲੇ ਕਣਕਾਂ ਤੋਂ ਜਦੋਂ ਸਰਵਿਸ ਕੀਤੀ ਉਦੋਂ ਲਾ ਦਾਂਗੇ ਫਿਰ।
ਇਹ ਜਿਹੋ ਜਿਹੇ ਆਪ ਦਲਿੱਦਰ ਆ, ਉਹ ਜਿਹਾ ਤਾਇਆ ਇਹਨਾਂ ਦਾ। ਆ ਵੇਖੋ, ਲੈ ਲੈ ਲੈ। ਇਹ ਬਾਈ ਜੀ ਹੋ ਗਈ ਆ ਰੈਡੀ, ਬਸ ਗੇੜਾ ਇਹਨੂੰ ਪਾਉਣ ਵਾਲਾ ਰਹਿ ਗਿਆ। ਕਈ ਵੀਰਾਂ ਦੇ ਹੀ ਇਹ ਚੱਲਣੀ ਨਹੀਂ ਚੱਲਣੀ ਨਹੀਂ, ਪਰ ਆਪਾਂ ਹੁਣ ਇਹਨਾਂ ਨੂੰ ਚਲਾ ਕੇ ਤੇ ਵੀਡੀਓ ਵੀ ਪਾਵਾਂ। ਬੈਰਿੰਗ ਬੂਰਿੰਗ ਪਾ ਦੇ ਨਵੇਂ ਸਾਰੇ, ਐ ਓਕੇ ਰਿਪੋਰਟ ਪੂਰੀ ਚੇਂਜਰ ਕਰਕੇ ਓਕੇ ਤੇ ਪਾ ਦੇਣਾ ਗੇੜਾ ਇਹਨੂੰ,
ਮੈਂ ਜਾਣਦਾ
ਤੇ ਤੁਹਾਨੂੰ ਇਹ ਚੱਲਦੀ ਵੀ ਵਿਖਾਵਾਂਗੇ।
ਨਾਟ ਲਿਆਉਣੇ ਕਿੱਦਾਂ ਪੈਣੇ ਆ ਉਹ
ਤੇ ਜਿਹੜੀ ਇਹਦੀ ਦਾਣੇ ਮਾਰਨ ਦੀ ਸ਼ਿਕਾਇਤ ਸੀ, ਉਹ ਤੁਹਾਨੂੰ ਵੀਡੀਓ 'ਚ ਦੱਸਦੇ ਵੀ ਉਹ ਕੀ ਸ਼ਿਕਾਇਤ ਸੀ, ਕਿਉਂ ਦਾਣੇ ਮਾਰਦੀ। ਬਣੇ ਰਹੋ ਵੀਡੀਓ ਦੇ ਨਾਲ। ਐ ਕਰਤੀ ਓਕੇ ਸਾਰੀ, ਇੱਕ ਨੰਬਰ ਮਾਰੂਗੀ ਫਕਾਰੇ।
ਮਿੱਠੀ ਕਿੰਨੇ ਨੰਬਰ ਦੇ ਪੈਣੇ ਆ?
ਇਹ ਬਾਈ ਜੀ ਸਪਾਈਕਾਂ ਪਾਤੀਆਂ ਸਾਰੀਆਂ ਨਵੀਆਂ, ਓਕੇ ਰਿਪੋਰਟ।
ਪੱਤੀ ਲਾਤੀ ਨਵੀਂ।
ਆ ਜਿਹੜੀ ਮਗਰ ਪਟੇ ਵਾਲੀ ਪੱਤੀ ਆ, ਪਟਾ ਤੁਹਾਨੂੰ ਦੀ ਨਾ ਮਗਰ, ਇਹ ਨਹੀਂ ਲੱਗਾ।
ਪਟਾ ਹੈਗਾ ਨਹੀਂ ਕੋਈ ਦੀ ਇਹਦੇ ਚ,
ਆਹੋ ਹੈਗਾ ਨਹੀਂ, ਇਹ ਤਾਂ ਦਾਣੇ ਮਾਰਦੀ।
ਉਹ ਤਾਂ ਵੀ ਗਈ ਉਹ ਹੁਣ ਇੱਥੋਂ ਜਦੋਂ
ਉਹ ਪਟਾ ਪਿੱਛੇ ਹੈਗਾ ਨਹੀਂ।
ਨਹੀਂ ਨਹੀਂ ਆਹੋ
ਥ੍ਰੈਸ਼ਰ ਨੇ ਥ੍ਰੈਸ਼ਰ ਨੇ ਇੱਥੋਂ ਘੁਮਾਇਆ, ਪਤਾ ਨਾ ਹੋਇਆ ਦਾਣੇ ਰੁਕਣੇ ਕਾਹਦੇ ਨਾਲ ਦੱਸ।
ਆ ਦਾਣੇ ਸਿੱਧੇ ਹੀ ਬੈਕ ਕਢਾ ਚ।
ਇੱਥੋਂ ਹੀ ਚੁੱਕ ਕੇ ਸਟਾਹ ਵਾਕਰਾਂ ਤੇ ਮਾਰਨੇ ਉਹਨੇ,
ਸਟਾਰ ਵਾਕਰਾਂ ਤੇ ਹੀ ਮਾਰਨੇ ਉਹਨੇ।
ਹਾਂ
ਤੇ ਜੇ ਇੱਥੋਂ ਇਹਦੇ ਨਾਲ ਸੌ ਪਰਸੈਂਟ ਤੇ ਫਰਕ ਇਹਦੇ ਨਾਲ ਪੈ ਹੀ ਜਾਣਾ, ਗਰੰਟੀ ਆ, ਪੈ ਗਿਆ ਫਰਕ, ਗਰੰਟੀ ਪੂਰੀ ਆ।
ਪੈ ਕੀ ਜਾਣਾ, ਪੈ ਗਿਆ ਇਹਦੇ। ਜਦੋਂ ਉਹ ਜਗ੍ਹਾ ਸਿਸਟਮ ਹੀ ਨਹੀਂ ਹੈਗਾ ਵਿੱਚ, ਇਹਨੇ ਦਾਣੇ ਮਾਰਨੇ ਨਾ।
ਹੂੰ
ਕਣਕ ਤੇ ਹੈਗਾ ਸੀ, ਕਣਕ ਤੇ ਵੀ ਦਾਣੇ ਮਾਰ।
ਪਟਾ ਉਹ ਵੱਢ ਕੇ ਨਾ ਦੂਜਾ।
ਹਾਂ ਓਏ ਉਹਦਾ ਉੱਤੇ ਸੀਗਾ, ਉਹਦਾ ਨਹੀਂ, ਉਹਦਾ ਕੋਈ ਚੱਕਰ ਨਹੀਂ।
ਬੜਾ ਕੋਈ ਦੀ
ਉਹ ਤੇ ਤੰਗਲੀ ਦੇ ਉੱਤੇ ਲਾਇਆ ਸੀ, ਉਹਦਾ ਨਹੀਂ ਕੋਈ ਚੱਕਰ।
ਯਾਰ ਇੱਕ ਹੋਰ ਕੰਮ ਕਰਨਾ ਕਰੂ ਤੇ ਕੋਈ ਨਹੀਂ, ਆਹ ਨਾਟ ਇੱਥੇ ਕਰਕੇ ਨਾ ਵੈਲਡਿੰਗ ਕਰ।
ਇਹ ਚਾਹੀਦਾ ਸੀ ਇਦਾਂ। ਕੀ ਆ ਆਉਣਾ ਆਉਣਾ ਆ ਬਾਈ ਜੀ ਪਟਾ ਲਾਇਆ,
ਚੱਲ ਜੈਲੀ ਓਏ, ਉਹਦੇ ਕੋਲੇ ਪਹੁੰਚ, ਫੀਡਰ ਕੋਲੇ ਚਾਬੀਆਂ ਪਾਣੇ ਲੈ ਕੇ
ਇਹ ਪਹਿਲਾਂ ਨਹੀਂ ਸੀ ਪਟਾ ਤੇ ਇਹਨੂੰ ਤਾਈਓ ਦਾਣੇ ਮਾਰਨ ਦੀ ਬਿਮਾਰੀ, ਸਿੱਧੇ ਹੀ ਦਾਣੇ ਵਿਛਾਂ ਆ ਲਾ ਦੇ ਪਾ ਦੇ ਨਵੇਂ ਬੈਰਿੰਗ ਸਾਰੇ।
ਲੈ ਆ ਸੋਲਾਂ ਸਤਾਰਾਂ ਅਠਾਰਾਂ ਉੱਨੀ ਬਾਰਾਂ ਤੇਰਾਂ ਥੋੜੀਆਂ ਥੂੜੀਆਂ ਛੈਣੀਆਂ ਛੂਣੀਆਂ ਲੱਲਣ ਭੱਲਣ
ਇਹ ਹੋ ਗਈ ਓਕੇ ਰਿਪੋਰਟ ਸਾਰੀ।
ਹੀਰਿਆ ਤਾਰ ਲਾ ਵੈਲਡਿੰਗ ਦੀ ਤੈਨੂੰ ਬਣਾ ਕੇ ਦਈਏ ਜਗਾੜ।
ਇੱਧਰ ਨੂੰ ਹੋ ਮੜਾ ਹੈ ਮੁੰਡਿਆ, ਬਣੂਗੀ ਗੱਲ ਹੁਣ।
ਹੂੰ ਹੂੰ ਇਹਦੇ ਹੀਰੇ ਨੂੰ ਪੁੱਛ ਕਿਵੇਂ, ਹੀਰੇ ਨੂੰ ਪੁੱਛ ਵੀ ਗੇਅਰ ਗੁਰ ਕਿਵੇਂ ਪੈਂਦੇ।
ਸਪਾਈਕਾਂ ਸਪੂਕਾਂ ਹੈ ਹੀਰੇ ਕਿਵੇਂ ਪੈਂਦੇ ਹੁਣ?
ਇਹ ਡੈਕਸ਼ਨਾਂ ਡੁਕਸ਼ਨਾਂ ਬਾਈ ਜੀ ਇਹਦੀਆਂ ਸਾਰੀਆਂ ਲੀਕ ਏ। ਐ ਜੈਨ ਜੂਨ ਪਾ ਕੇ ਤੇ ਸਾਰੀ ਓਕੇ ਕੀਤੀ। ਇਹਦੀ ਆਪਾਂ ਚੱਲਦੀ ਦੀ ਵੀ ਵੀਡੀਓ ਪਾਉਣੀ, ਜਿਹੜੀ ਦਾਣੇ ਦੂਣੇ ਵਾਲੀ ਸ਼ਿਕਾਇਤ ਸੀ ਨਾ, ਉਹ ਐਨ ਕਣਕੰਡਾ ਕੱਢਣਾ ਇਹਦਾ।
ਚੱਲਦੀ ਤੇ ਤਾਂ
ਐ ਦੋਵੇਂ ਬੰਦੇ ਓਕੇ। ਗੇਅਰ ਵੀ ਬੰਨਤਾ ਜੀ। ਤੇਲ ਬਹੁਤ ਜ਼ਿਆਦਾ ਗੇਅਰ ਚੋਂ ਨਿਕਲਿਆ, ਸਾਨੂੰ ਵੇਚਣਾ ਪਿਆ ਇੱਕ ਤਮਕਾ।
ਇੱਕ ਤੁਮਕਾ।
ਗੇਅਰ ਵੀ ਓਕੇ, ਕਲੱਚ ਪਲੇਟ ਵੀ ਓਕੇ, ਐ ਬੱਲੇ ਬੱਲੇ ਹੁਣ ਕੰਮ ਪੂਰਾ। ਬਾਕੀ ਆਹ ਬੈੱਡ ਬੁੱਡ ਟੁੱਟਾ, ਉਹ ਵੀ ਓਕੇ ਹੋ ਗਿਆ ਨਾ,
ਹੂੰ
ਇਹ ਤੇ ਸਹੀ ਹੋ ਗਿਆ ਕੰਮ। ਕਲੱਚ ਰੈਲਾ ਕਰਨਾ।
ਉਹ ਨਹੀਂ, ਇਹਨੂੰ ਵੈਲਡਿੰਗ ਹੀ ਕਰ ਦੇਣੀ ਪਿਛਾਂ ਕਰਕੇ। ਕਲੱਚ ਤੇ ਬਹੁਤ ਰੈਲਾ ਭਰਾਵਾ। ਲੈ
ਠੀਕ ਆ, ਠੀਕ ਆ, ਓਕੇ ਹੋ ਗਿਆ ਫਿਰ ਤੇ।
ਇਹ ਵੈਲਡਰ ਪਲੇ ਪਲੂ ਕੱਢਣ ਨੂੰ ਕਰਨ ਲੱਗਾ ਮੈਂ ਮੈਂ
ਇਹ ਹੁਣ ਬਾਈ ਜੀ ਪਾਉਣਾ ਆਪਾਂ ਗੇੜਾ ਗਾ, ਉਹ ਵੀ ਤੁਹਾਨੂੰ ਵਿਖਾਉਣੇ।
ਉਵੇਂ ਨਾਲ।
ਤੇ ਇਹ ਹਿਸਾਬ ਨਾਲ ਹੀ ਚੈਲੰਜ ਹੀ ਐਕਸੈਪਟ ਕੀਤਾ। ਚੱਲਦੀ ਨਹੀਂ ਆਂਦੇ, ਇਹ ਤੇ ਭੱਜੂਗੀ, ਇਹ ਤੇ ਖੜਨੀ ਨਹੀਂ। ਹੁਣ ਤੇ ਢਿੱਲੇ ਹੋਣ ਤੇ ਫੇਰ ਹੀ
ਕਈ ਵਾਰੀ ਬੈਰਿੰਗ ਵੀ ਢਿੱਲੇ ਹੁੰਦੇ ਨੇ, ਉਹ ਪੁਰਾਣੇ ਬੈਰਿੰਗ ਵੀ ਢਿੱਲ ਮਾਰ ਜਾਂਦੇ, ਉਹ ਨਵੇਂ ਪਾਏ ਨੇ ਆਪਾਂ। ਕਿਹੜੇ ਸੀ? ਡੀ ਐਲ ਐਕਸ ਐਂ ਕਰਕੇ ਆ ਬੈਰਿੰਗ, ਡੀ ਐਲ ਐਕਸ ਬਹੁਤ ਕੰਮ ਘੈਂਟ ਆ ਬੈਰਿੰਗ।
ਆ ਉਂਗਲਾਂ ਉਂਗਲਾਂ ਤੇ ਕੱਸ ਦਈਏ।
ਹੈਂ, ਇਹ ਤਾਂ ਅੰਦਰੋਂ ਚੁੱਕ ਕੇ ਲਿਆਂਦੀ, ਇਹ ਤਾਂ ਲੱਗਦੀ ਰੂਪ ਰਾਣੀ ਦੀ ਆ।
ਅੱਛਾ, ਆਹ ਜਿਹੜੀ ਐਂਗਲ ਜੀ
ਚਲੋ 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 ਚਲੋ। ਆ ਤਾਂ ਰਾੜ ਨਹੀਂ ਘੁੰਮਦੀ ਕਿਉਂ?
ਆ ਨਟ ਵੈਲਡਿੰਗ ਕਰਨਾ ਆਹ।
ਹੂੰ ਲੈ ਅਰਥ ਨਹੀਂ ਲਾ।
ਚਲੋ ਤੇਰਾ ਤੇ ਅਰਥ ਉਰਥ ਉਹ ਪਏ, ਅਰਥ ਹੋਣੀ ਤੇਰੇ ਤੇ।
ਮੈਂ ਚੱਲ ਕਿਹੜਾ ਕਿਹੜਾ
ਤੇ ਬਸ ਕਰ ਵਾਧੂ।
ਇੱਕ ਸੌ ਵੀਹ ਦੇ ਕਰਕੇ ਲਾਉਣੇ ਆ।
ਆ ਬਾਈ ਰਾੜ ਤੋਂ ਨਹੀਂ ਸੈਟਿੰਗ ਹੁੰਦੀ ਇਹਦੀ। ਪਿਛਲੇ ਬੰਨੇ ਲਾਈ
ਪਰੇ ਤੋਂ ਥੱਲੇ ਆਈ ਜਾਂਦਾ ਮੇਰੇ।
ਮਾੜਾ ਜਿਹਾ ਲਾ ਨਾ, ਦੂਰ ਕਰ ਦੇ।
ਓਏ ਰਾੜਾਂ ਹੀ ਇਹੋ ਜਿਹੀਆਂ ਸਾਲੀਆਂ
ਇਹਨਾਂ ਨੂੰ ਕਹਿਣਾ ਨਵੀਆਂ ਲਿਆ ਕੇ ਦਿੰਦੇ।
ਨਵੀਆਂ ਹੀ ਇਹ ਰਾੜਾਂ ਹੋਰ ਆ।
ਮਾੜਾ ਜਿਹਾ ਦੂਰ ਕਰਕੇ ਲਾ ਨਾ।
ਰੁਕ ਜਾ।
ਜਵਾਨੋ ਬਹੁਤ ਲੇਟ ਆ ਤੁਸੀਂ, ਏਦਾਂ ਦਾ ਲੈ ਲੀਆਂ ਕਪੈਨਾਂ। ਹੀਰਿਆ ਹੀਰਾ ਵਿਚਾਰਾ ਔਖਾ ਹੀ ਕੀਤਾ।
ਰਜਿੰਦਰ, ਦਾਣੇ ਬਹੁਤ ਮਾਰਦੀ ਐ
ਹੂੰ। ਐਵੇਂ ਭੈਣ ਕਿਹੜਾ ਕੇ ਲੋਕ।
ਇਹ। ਵੇਖਦੀ ਐ ਐਕਤੀ ਦਾਣਾ ਜੇ ਮਾਰ ਵੀ ਜਾਵੇ।
ਦਾਣੇ ਦਾਣੇ ਵੱਢੂ ਤੇ ਦਾਣੇ ਹੀ ਮਾਰੂਗੀ, ਹੋਰ ਭੈਣ ਚੋਦ ਨੇ ਕੀ ਮਾਰਨਾ ਰੇਤ।
ਹਾਂ, ਆਂਦਾ ਦਾਣੇ ਮਾਰਦੀ ਆ, ਆਂਦਾ ਦਾਣੇ ਮਾਰਨੇ ਹੋਰ ਇਹਨੇ ਮੂੰਗੀ ਮਾਰਨੀ। ਨਹੀਂ ਨਹੀਂ, ਕੰਮ ਸੋਹਣਾ ਹੋ ਗਿਆ ਕਿ ਨਹੀਂ?
ਇੱਕ ਨੰਬਰ ਹੈ, ਇੱਕ ਨੰਬਰ
ਦੋ ਨੰਬਰ ਟੀਕੇ ਤੇ ਘੋੜਾ ਲਾਤਾ ਕਿ ਨਹੀਂ?
ਲਾ ਦਾ
ਆਲੇ ਲਾ ਲਾ ਬੋਤਲਾਂ ਦੇ ਨਾਲ ਘੋੜਾ ਹੀ ਮਾਰ ਦੇਣਾ। ਚਲੋ ਤੇ ਕਾਠੀ ਪਾ ਤੇ ਹੂਟਾ ਲੈ ਕੇ ਆਉਣਾ।
ਸੀਜ਼ਨ ਲਾਉਣਾ। ਚੱਲ
ਹਾਂ, ਕਿਉਂ,
ਮੰਜੀ ਤੇ ਬੈਠਾ ਨਾ ਨਾ ਦੱਸਿਆ ਕਰੀ ਅੱਜ ਇਹਦਾ ਵਾਢਾ ਹੋਊ, ਅੱਜ ਇਹਦਾ ਵਾਢਾ।
ਤੇ ਕੀ ਚੱਕਰ ਆ, ਬਹਿਣ ਨਹੀਂ ਦਿੰਦਾ?
ਬਹਿਣ ਦੇ ਦੱਸ ਥੱਲੇ ਭਰਾ, ਮਜ਼ਾਕ ਕਰਨ ਦੇ ਤੈਨੂੰ ਫੋਨ ਹੀ ਤੈਨੂੰ ਕਰਦੀ।
ਨਹੀਂ ਮਜ਼ਾਕ ਸਾਲਿਆ, ਤੂੰ ਘੱਟ ਹੀ ਮਜ਼ਾਕ ਕਰਦਾ ਵਾਂ। ਤੇਰਾ ਕੰਮ ਇਹੋ ਜਿਹਾ ਹੀ ਤੁਹਾਡੀ।
ਕਿਹੜੀ ਚਾਲ ਕਢਾਈ ਉਹਨੇ?
ਆਂਦਾ ਗੱਲਾਂ ਕਰਨ ਨੂੰ ਤੇ ਟੱਟ ਘਰ ਗਾ।
ਨਹੀਂ, ਤੁਸੀਂ ਫਿਰ ਉਹਨੂੰ ਲਾਇਆ ਫੋਨ ਬੰਦੇ ਨੂੰ ਹੈਂ?
ਨਹੀਂ,
ਤੁਸੀਂ ਉਹਨੂੰ ਕਹਿਣਾ ਸੀ ਭਰਾਵਾ ਇਹ
ਸਾਲੇ ਨੇ ਮਸ਼ੀਨ ਹੀ ਅੱਧੀ ਦਿੱਤੀ ਆ।
ਅੱਧੀ ਆਪਾਂ ਪੂਰੀ ਕਰਨੇ।
ਹੋਰ ਕੀ ਭੈਣ ਦੇ ਨਾ ਨਹੀਂ ਤੇ ਕਮੈਂਟਾਂ 'ਚ ਭੌਂਕਣਾ।
ਕਿਹਨੂੰ ਕੱਲਾ ਹੀ ਆਵਾਜ਼ਾਂ ਮਾਰੀ ਜਾਂਦਾ, ਦੱਸ ਮੈਨੂੰ ਕੀ ਗੱਲ ਹੋਈ?
ਉਹ ਮੁੰਡੇ ਆ ਗਈ ਸਾਰੀ।
ਆ ਵੇ ਲੈ,
ਵਾਹ, ਤੇਰਾਂ ਦੀ ਚਾਬੀ ਲਿਆ ਫੜ ਕੇ ਖਵਾ ਕੇ ਕੀਤੀ
ਗੁੱਲੇ ਕਿੱਥੇ ਪਾਏ?
ਹੈ
ਗੁੱਲੇ ਕਿੱਧਰ ਪਾਏ?
ਮੁੰਡੇ ਆਵੇ ਇੱਧਰ ਜਾ, ਤੇਰਾਂ ਦੀ ਚਾਬੀ ਫੜ ਕੇ ਲਿਆ।
ਲੋ ਜੀ ਲੋ, ਇਹਦਾ ਕੰਮ ਹਾਈ ਫਾਈ ਕੀਤਾ ਵਿਆਹ ਤੇ। ਨਹੀਂ, ਕੀ ਲੱਗਦਾ ਤੈਨੂੰ?
ਲੱਗਦਾ ਕੀ ਚੈਨ ਕੱਢਦੇ ਮੜੀ ਜੀ ਬਾਹਰ, ਫੱਟੀਆਂ ਫੱਟੀਆਂ ਸਿੱਧੀਆਂ ਕਰ ਦਿੰਦੇ ਆ ਥੋੜੇ ਨਾ। ਹਾਂ, ਵੇਖ ਚੈਨ ਕਿੱਧਰ ਨੂੰ ਜਾਣ ਦੀ ਹੈਗੀ।
ਹਾਂ
ਉਹਨੂੰ ਵਾਰ-ਵਾਰ ਫੋਨ ਲਾ ਕੇ ਪੁੱਛੂਗਾ, ਤੂੰ ਚਲਾਈ, ਤੂੰ ਚਲਾਈ ਆ।
ਹਾਂ,
ਤੂੰ ਉਹਨੂੰ ਕਹਿ ਸਾਲਿਆ ਦੇ ਕੰਮ ਵੀ ਕੀ ਕੀਤੇ ਈ।
ਕੰਮ ਕੋ ਨਹੀਂ, ਉਹ ਅੱਗੇ ਆਂਦੇ ਮਸ਼ੀਨ ਤੇ ਆਪਾਂ ਨੂੰ ਅੱਧੀ ਮਿਲੀ, ਅੱਧੀ ਤੇ ਆਪਾਂ ਪੂਰੀ ਕਰਨਾ।
ਆਹੋ, ਤੇ ਉਹ ਉਹਨੂੰ ਕਹੂਗਾ ਇਹ ਤੂੰ ਚਲਾਈ ਆ।
ਹੂੰ
ਤੇ ਉਹਨੂੰ ਇਹ ਵੀ ਦੱਸਣਾ ਵੀ ਆਹ ਕੀ ਕੀਤਾ, ਚੈਨ ਦੇ ਲੋਕ ਲੂਕ ਵੇਖ ਕਿਹੜੇ ਹਿਸਾਬ ਨਾਲ ਪਾਏ ਨੇ, ਦਸ ਦਸ ਲੋਕ ਹੀ ਠੋਕੇ ਨੇ।
ਕੀ ਹੁਣ ਇੱਥੇ ਕਰਨਾ ਹੀ ਆ? ਚੈਨ ਤੇਰਾ ਇਰਾਦਾ ਬਾਹਰ ਕੱਢ ਲਈਏ?
ਬਾਹਰ ਹੀ ਸੁੱਟ, ਬਾਹਰ ਹੀ ਸੁੱਟ ਲੈਨੇ। ਮੈਂ ਤਾਂ ਕਹਿੰਦਾ ਚੈਨ ਲਾ ਕੇ ਫੀਡਰ ਨੂੰ ਪਾਈਏ ਸਾਰੇ ਜਣੇ ਹੱਥ ਤੇ ਇੱਥੇ ਖੜਾ ਕਰ ਲਈਏ।
ਹੂੰ
ਕੱਲਾ ਚ ਫੀਡਰ ਹੀ ਰਹਿ ਜਾਣਾ।
ਆਹੋ ਸਕਦਾ। ਹਾਂ ਹਾਂ, ਪੁੱਛਣ ਲੱਗ ਪੈਂਦਾ ਵਾਂ ਵੀ ਕੀ ਹੋਇਆ ਇਹਨੂੰ, ਕੀ ਨਹੀਂ ਹੋਇਆ।
ਇਹਦਾ ਜਿਹੜਾ ਡਰਾਈਵਰ ਆ ਤੇ ਉਹਨੂੰ ਕਹਿ ਕੁੜੀ ਆ ਵੀ ਹੈ ਆਹੋ ਚਲਾਈ।
ਉਹ ਜਿਹਨੇ ਮਸ਼ੀਨ ਚਲਾਈ ਹੈ ਉਹਨੂੰ ਪੁੱਛੋ।
ਤੇ ਇਹਦੇ 'ਚ ਹੈਗਾ ਕੀ, ਇਹਦਾ ਚਲਾਇਆ ਕੀ ਆ?
ਉਹਨੂੰ ਕਹਿ,
ਐਤਕੀ ਥੋੜਾ ਉਹਨੇ ਚਲਾਈ ਆ, ਪਹਿਲਾਂ ਚਲਾਈ ਸੀ।
ਸਾਨੂੰ ਤਾਂ ਲੱਗਦਾ ਖੜੀ ਰਹੀ। ਲੈ ਮੁੱਕਰ ਗਿਆ ਜੀ।
ਨਹੀਂ ਮੁੱਕਰਨਾ ਕੀ ਆ,
ਹਾਂ,
ਉਹਨੇ ਹੁਣ ਪਹਿਲਾਂ ਕਹਿਣਾ ਮੈਂ ਮੇਰੇ ਹੁੰਦੇ ਵੇਖ।
ਝੋਨੇ ਦਾ ਲਾਇਆ ਸੀ।
ਉਹਨਾਂ ਨੇ ਬੱਚੇ ਦਿੱਤੇ ਹੋਏ ਸਟਾਰ ਵਾਕਰਾਂ ਚ। ਭੈਣ ਦੇਣੀਆਂ ਚੂਈਆਂ ਵਿੱਚ ਸੂਈਆਂ ਦੇ ਵੱਡੀ ਮਸ਼ੀਨ ਵਾਲੇ ਤੇ ਹੋਰ
ਕਿਨੇ ਮਸ਼ੀਨ ਦੇ
ਲੋਕ ਕੱਢ ਕੇ ਟਾਈਮ ਦੀ ਸੁੱਟੋ ਬਾਹਰ ਸਾਰੇ।
ਚੈਨ ਵੇਲਾ ਆਕੜੀ ਪਈ
ਚੈਨ ਆਕੜ ਨਹੀਂ ਆ ਗਏ।
ਭੈਣ ਦੀ ਮਸ਼ੀਨੀ ਜਾਵੇ।
ਲਓ ਕਿੱਥੇ ਆ?
ਆਹੋ ਆਹੋ ਹੀ ਲੋਕ ਤੇ ਲੋਕ ਤੇ
ਹਾਂ ਜੈਲੀ
ਇਹਨੇ ਵੀ ਚੱਲ ਹੀਰੇ ਕੋਲ ਸ਼ਾਮ ਗੁੱਸੇ ਗੁੱਸੇ ਹੀਰਾ ਬਹਿ ਜਾਂਦਾ ਉੱਤੇ।
ਹੀਰੇ ਹੋਣੇ ਕਿੱਥੇ ਹੀਰੇ ਹੋਣਾ ਨੇ
ਇਸ ਹਾਂਜੀ ਭਾਜੀ।
ਬੋਤਲ ਨੂੰ ਰੱਖ।
ਜੀ ਭਾਜੀ।
ਹੀਰੇ ਹੋਣੇ ਤੇ ਲੋਕ ਕਿਤੇ।
ਜੀ ਭਾਜੀ, ਚਲੋ ਭਾਜੀ।
ਚੱਕ ਗਏ। ਚਲੋ ਭਾਜੀ ਕੀ ਭੈਣ ਡੰਡ ਲਾਈ ਪਈ। ਤੁਸੀਂ ਨੀ ਮਸ਼ੀਨਾਂ ਵਾਲੇ ਹੈਗੇ ਨਾ, ਤੁਸੀਂ ਖੋਤੇ ਰੇੜੇ ਰੱਖੋ, ਹੱਥਾਂ ਡਰਮ ਲਓ। ਮੈਂ ਨਾ ਪੰਜ ਸੱਤ ਡਰਮ ਲਓ ਤੇ ਜਿਹੜਾ ਕੋਈ ਕਵੇ ਸਾਡਾ ਝੋਨਾ ਵੱਢੋ ਤੇ ਉੱਥੇ ਵੱਢ ਕੇ ਤੇ ਡਰਮ ਲਾ ਕੇ ਝਾੜਨ ਲੱਗ ਪਏ ਹੈਗੇ ਉਹਦਾ।
ਨਹੀਂ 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 ਮਾਮਾ, ਅਸੀਂ ਤੇ ਇੰਨੇ ਪੈਸੇ ਲਾਤੇ ਮਸ਼ੀਨ ਤੇ, ਅਸੀਂ ਮਸ਼ੀਨ ਵਾਲੇ ਨਹੀਂ ਆ। ਜਿੰਨਾ ਭੈਣ ਚੋਦ ਪਿੱਛੋਂ ਜਿੰਨਾ ਦਾ ਸਮਾਨ ਹੀ ਅੱਧਾ ਦਿੱਤਾ, ਜਿਹਦੇ ਵਿੱਚ ਕੋਈ ਹੈਗਾ ਨਹੀਂ, ਉਹ ਮਸ਼ੀਨਾਂ ਵਾਲੇ ਸੀ।
ਉਹ ਮਸ਼ੀਨਾਂ ਵਾਲੇ ਹੀ ਅਗਲਿਆਂ ਤੁਹਾਨੂੰ ਵੇਚਤੀਆਂ। ਮੰਨ ਨਾ ਮੰਨ, ਤੇਲ ਵੀ ਨਹੀਂ ਲਾਇਆ ਉਹਨਾਂ ਨੇ।
ਉਹ ਭਰਾਵਾ, ਇਹਨਾਂ ਦਾ ਬਾਪੂ ਚੰਗਾ ਹੀ ਮਾੜਾ ਮੋਟਾ ਰੌਲਾ ਪਾ ਕੇ ਕਰ ਦਿੰਦਾ ਕੰਮ ਉਹਦਾ। ਮੈਂ ਵੇਖਿਆ ਹਿਸਾਬ ਕਿਤਾਬ।
ਇਹ ਬਾਂਦਰ ਹੀ ਆ।
ਇਹ ਇਹ ਇਹਨਾਂ ਦਾ ਕੰਮ ਆਈ ਪ੍ਰੋਫੈਸ਼ਨਲ ਹੀ ਆ।
ਓਏ ਯਾਰ, ਇਹ ਆਪ ਨਾ ਇੰਨੀ ਸਿਰਦਰਦੀ ਨਹੀਂ ਲੈਣੀ।
ਓਏ ਉਹ ਸਕਰੋੜ ਭੈਣ ਦੇ ਨੇ ਇੱਕ ਬੰਨੇ ਨੂੰ, ਇੱਧਰਲੇ ਦੋਵੇਂ ਵੱਡੇ ਆ, ਉਹ ਗਾੜਲੇ ਵੱਡੇ ਤੇ ਦੇਣਗੇ ਕੰਮ
ਕਿਹੜੇ ਉਹਨਾਂ ਦਾ ਕੋਈ ਨਹੀਂ,
ਜਾਨਾ ਮੈਂ ਨਾ ਨਵੇਂ ਪਾਉਣੇ ਪੈਣੇ,
ਹੈਗੇ ਇੱਥੇ ਪਏ ਪਹਿਲੇ।
ਠੋਕ ਦੇਣੇ ਆਪਾਂ, ਕੋਈ ਨਹੀਂ ਜਿਹੜੇ ਹੈਗੇ ਪਰੇ ਹੋ ਮਾੜਾ ਜਿਹਾ।
ਇਹ ਵੀ ਗੇਅਰ ਵੀ ਨਵੇਂ ਪਾਉਣੇ ਪੈਣੇ।
ਉਹ ਵੀ ਲਓ।
ਨਾ ਮੁੰਡੇ ਨੇ ਲਿਆਂਦੀ ਮਸ਼ੀਨ ਨਵੀਂ ਫੜੇ ਤੇਰੇ।
ਸਾਲਿਓ ਮੇਰੀ ਨਾ ਬੇਇੱਜ਼ਤੀ ਕਰੀ ਜਾਓ, ਲੋਕ ਨੇ ਵੇਖ ਲਿਆ, ਲੋਕਾਂ ਦੀ ਤੇ ਕਰਨੀ ਕਰਨੀ।
ਆਵੇ ਆਵੇ ਵਾਲ ਖਾਨ ਸ਼ਾਫਟ ਵੀ ਵਾਲ ਖਾਈ ਖਾਦੀ। ਉਹ ਇਹ ਤਾਂ ਚੱਲ ਜੂ ਮਿੱਠੀ ਕਿ ਨਹੀਂ?
ਨਹੀਂ, ਮੁੜ ਕੇ
ਚੱਲ ਜੂਗੀ ਜੇ ਤੇਰਾ ਪਿਛਲੇ ਚਲਾਉਂਦੇ ਰਹੇ ਆ।
ਉਸ ਤਰ੍ਹਾਂ ਤਾਂ ਚੱਲ ਜੂਗੀ।
ਇਹਨੇ ਹੀ ਉਸ ਦੰਦੇ ਦੁੰਦੇ ਟਪਾਏ ਆ, ਸਾੜ ਨੂੰ ਗਲ ਪਿਆ ਕਰਕੇ।
ਹੂੰ ਹਾਂ, ਔਖਾ ਹੀ ਆ।
ਉਹ ਚੈਨ ਸਹੀ ਆ।
ਕਿਆ ਤਾਂ ਸਹੀ ਆ।
ਚੈਨ ਭਾਲਦਾ ਈ।
ਵੀਡੀਓ ਨਹੀਂ ਚੱਲੀ।
ਊਸਿਆ ਹੁਣ ਚੱਲੀ।
ਵੀਡੀਓ ਹੀ ਨਹੀਂ ਚੱਲੀ। ਆ ਵੇਖ ਜਵਾਨਾ, ਇਹ ਕੀ ਇਹਨਾਂ ਮਸ਼ੀਨ ਚਲਾਈ ਹੋਣੀ ਬੰਦਿਆਂ, ਬੈਰਿੰਗ ਬਾਹਰ ਤੁਰੇ ਫਿਰਦੇ, ਸ਼ਾਫਟਾਂ ਵਲ ਖਾਈ ਜਾਂਦੀਆਂ। ਔਖਾ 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 ਵੀਰ ਮੇਰੇ ਤੇ ਬਹੁਤ ਹੀ ਯਾਰ ਕੰਮ ਖਰਾਬ ਹੈ।
ਨਾ ਸਾਰੇ ਖੋਲ ਦੇ। ਕਰਾਂਗੇ, ਦੱਸੋ ਕੀ ਕਰਾਂਗੇ? ਉਹ ਮੈਂ ਤੇ ਉੱਥੇ ਜੀ ਲੈਣ ਚੱਲਿਆ।
ਓਏ ਤੂੰ ਮਸ਼ੀਨ ਨੂੰ ਗੇੜਾ ਪਾ, ਸ਼ਾਫਟਾਂ ਸ਼ੂਟਾਂ ਆਪੇ ਕਰਦੇ ਰਹਿਣਗੇ।
ਬੱਲੇ ਤੇਰੇ ਹੀ ਉਹਦੇ ਆ।
ਹੋਰ ਕੀ ਆ, ਨਹੀਂ ਹੁਣ ਭੂਆ ਮੰਗਾਈ ਇਹਦਾ, ਇਹਨੂੰ ਵੀ ਵਿਚਾਰੇ ਨੂੰ ਛੱਡ ਦੋ।
ਆਹ
ਤੇਰੇ ਤੋਂ ਜ਼ਿਆਦਾ ਕੰਮ ਕਰਾਉਂਦੇ ਆ ਨਾ,
हाँ,
ਪੱਕੀ ਗੱਲ ਆ।
पक्की देखना लग रहा तो
ਕਰੀਏ ਇਹਨਾਂ ਦਾ ਹੱਲ ਕਰੀਏ ਫਿਰ।
करते करते।
ਹੈ
ਉਹ ਭੈਣ ਮੇਰਿਆ ਦੂਜੇ ਦਾ ਆ ਜਾਂਦੇ ਹੁਣ ਕੀ ਉਹਨੂੰ ਆ ਦਿੰਦੇ ਆ।
ਕੌਣ?
ਉਹ ਦੂਜੇ ਤੇ ਵੇਖ ਕੇ ਵੀਡੀਓ ਕਦੇ ਉਹ ਤੁਰੇ ਆਉਂਦੇ ਹੁਣ।
ਨਹੀਂ ਤੇ ਉਹਦੇ ਆਏ।
ਉਹ ਰੱਬ ਕਦੇ ਆਣ ਕੇ ਆਖਣ ਭਈਆ ਫੜ ਕੇ ਇਹਨਾਂ ਰੱਖਿਆ ਕਦੇ ਆਖਣ ਭਈਆ ਰੱਖਿਆ।
हाँ हाँ, नहीं नहीं, भैया का ले जाए, भैया ले जाएंगे।
ਇਹ ਭਈਆ ਥੋੜੀ ਹੈ ਯਾਰ, ਇਹ ਤੇ ਆਪਣਾ ਬੰਦਾ ਤੇ।
हाँ हाँ भाई, जब भैया होगा भैया ले जाएंगे।
ਓ ਆਹੋ, ਉਹਨਾਂ ਨੂੰ ਕਰਦਾ ਮੈਂ ਜਵਾਨਾ, ਸੋਚੇ ਤੇ ਕਰਦਾ ਵੀ ਇਹਨਾਂ ਕੰਮ ਚਲਾਇਆ ਗਿਆ। ਇਹ ਆ ਬਾਈ ਜੀ ਮਰਦ ਖੇਡਦੇ ਖਤਰਿਆਂ ਨਾਲ, ਵੇਖੋ ਸਿਸਟਮ ਠੀਕ ਆ। ਲੈ ਕੰਮ ਮਗਰ ਕੀ ਕੀਤਾ, ਮੂਹਰੇ ਟੁਟਾਇਆ ਰੱਸਾ ਪਾਇਆ ਤੇ ਪਟਾ ਹੁਣ ਕੁੱਤੇ ਵਾਲਾ ਪਟਾ ਪਾ ਦੇਣ ਲੱਗਾ ਈ।
ਅੰਦਰ ਇਹ ਪੜਾ ਪਾਉਣ ਦੇ ਹੁਣ। ਓਏ ਆ ਵੇ ਰੱਸਾ ਪਿਆ ਉੱਥੇ ਜਿਹਦੇ ਨਾਲ ਚੈਨ ਖਿੱਚ ਕੇ ਉਹ ਲਿਆ।
ਵਾਹ ਜੀ ਵਾਹ, ਥੱਲੇ ਅਸੀਂ ਕੁਛ ਨਹੀਂ ਲਾਇਆ ਜੇ। ਇੱਧਰ ਹੋ ਜਾ ਤੂੰ
ਜਗਾੜ ਦੇ ਲਾਇਓ।
ਭੈਣ ਚੋ, ਸਾਰਾ ਖੋਲ ਲਿਆ ਵਾ ਤੇ ਮੈਂ ਅੱਗੇ ਕਹੀ ਜਾਂਦਾ ਕੋਈ ਸਿਸਟਮ ਨਹੀਂ ਹੈਗਾ।
ਉਹ ਗਾੜ ਲਈ ਸ਼ਾਫਟ ਵੀ ਲਈ ਆਓ ਫੀਡਰ ਦੀ, ਗਾੜ ਲਈ ਸ਼ਾਫਟ ਵੀ ਲਈ ਆਓ ਫੀਡਰ ਦੀ।
ਮੈਂ ਫੀਤਾ ਕਿੱਥੇਗਾ?
ਲੋਕਾਂ ਦੀ ਦੋ ਸ਼ਾਫਟਾਂ ਜਾਂ ਬਾਕੀ ਸਮਾਨ ਥੋੜੇ ਜਿਹੇ ਪਾ ਕੇ ਰੱਖਿਆ
ਹੈਂ ਜੇ ਕੀ ਕਰਨਗੇ ਲੈ ਚੱਲ।
ਇਹ ਇਸ ਤਰ੍ਹਾਂ ਹੀ ਹੁੰਦਾ ਜੀ। ਚਲੋ ਜੀ, ਉਹ ਤੇ ਹੋ ਗਈ ਕਰਮਾਂ ਵਾਲੀ ਰੈਡੀ ਓਦਾਂ। ਆਹ ਹੀ ਕੁੜੀ ਹਵਾ ਜੱਬ ਖਾਨਾ ਜਿਹਾ ਰਹਿ ਗਿਆ ਨਾ, ਉਹਦੇ ਮਾਰੂ ਛਿੱਕਾਂ ਐ।
ਉਹਦੀਆਂ ਚੈਨਾਂ ਚੂਣਾ ਹੀ ਖਿੱਚਦੀ ਉਹਨੇ ਨੂੰ।
ਓਏ ਉਹਦੀਆਂ ਚੈਨਾਂ ਖਿੱਚੋ ਉਹਨਾਂ ਟਾਈਮ।
ਤੇ ਇਹ ਤਾਂ ਫਿਰ ਜਦੋਂ ਆ ਗਈ ਪੁੱਟ ਕੇ ਆਪਾਂ ਦੋਗਣੀਆਂ ਹੀ ਆ। ਬੈਰਿੰਗ ਪਏ ਨੇ ਆਪਣੇ ਤੋਂ ਛੇ ਦੇ, ਇਹ ਵੀ ਨਵੇਂ ਪਾ ਲਾਂਗੇ।
ਤੇ ਹੋਰ ਹੈਗੇ ਆ ਉਹ ਜਿਹੜੇ ਦੋ ਤਿੰਨ ਲਿਆਂਦੇ, ਇੱਕ ਵੀ ਨਹੀਂ ਪਾਇਆ ਉਹਨਾਂ ਚ।
ਹੈਂ ਵੇ ਵੇਖ ਲਾ ਇਹ ਲਾਈ ਬਲਟ ਛੇ ਦੇ ਬੈਰਿੰਗ ਪਏ ਨਵੇਂ।
ਤਿੰਨ ਲਿਆਂਦੇ, ਇੱਕੋ ਪਾਇਆ।
ਹਾਂ
ਮੁੰਡਿਆਂ ਨੇ ਸ਼ਾਫਟ ਤੇ ਸ਼ਾਫਟ ਨਵੀਂ,
ਐਵੇਂ ਨਹੀਂ, ਅੱਗੋਂ ਸਾਹ ਬੰਦ ਕੀਤਾ ਕਿਵੇਂ ਉਹਦੇ ਚ ਆ ਜੂਗੀ।
ਸਭ ਸ਼ਾਫਟਾਂ ਨਵੀਆਂ, ਮਸ਼ੀਨ ਪੁਰਾਣੀ, ਨਵੀਆਂ ਸ਼ਾਫਟਾਂ, ਮਸ਼ੀਨ ਪੁਰਾਣੀ, ਅਗਲੀ ਵੀ ਪਿਛਲੀ ਵੀ ਦੋਵੇਂ।
ਉਹ ਪਈ
ਲਾ ਇਹਦੇ ਟੀਕਾ ਲਾ।
ਵੇਖੀਏ ਨਗਾ ਕੇ ਸਿਰਿੰਜ ਵਿੱਚ ਕਿੱਧਰ ਗਈ
ਆਹੋ ਸੂਈ ਵੇਚਦੀ ਸਰੇਂਜ ਤੇ ਪਾਈ
ਇਹ ਦੀ ਫਰੇਮ ਦੇ ਦੀ
ਸੂਈ?
ਫਿਰਦਾ ਮੈਂ ਤੇ।
ਸੂਈ ਦੇ ਵਿੱਚ ਇੱਧਰ ਵੇਖ ਕੱਢੀ ਫਿਰਦੀ।
ਤਾਕਤ ਦਾ ਟੀਕਾ ਲਾਉਣ ਲੱਗੇ ਮਸ਼ੀਨ ਨੂੰ।
ਹਾਂ ਸਾਲਿਓ, ਸੂਈ ਨਾ ਬੁਰਕ ਕੇ ਜਾਵੇ ਗਾਂ ਕਿਤੇ।
ਜਾਊਗੀ। ਤਾਕਤ ਦਾ ਟੀਕਾ ਲੱਗਣ ਲੱਗਾ ਨਾ ਕਹਿ।
ਆ ਲਾਤਾ ਹੀ ਤਾਕਤ ਦਾ ਟੀਕਾ ਮਸ਼ੀਨ ਤੇ। ਮੜਾ ਚੁੱਕ ਕੇ ਲਾਈ।
ਹੈਲੋ।
ਚੋਕੇ ਕੀ ਮੈਂ ਕਹਿੰਦਾ ਲੰਘ ਜੇ ਗਰੀਸ ਇੰਨਾ ਬਹੁਤ ਆ ਤੇ
ਹਾਂਜੀ।
ਲੰਘ ਗਈ।
ਇਹਦੇ ਵਿੱਚ ਦੀ ਨਹੀਂ ਲੰਘਦੀ ਸਾਲੀ ਦੇ, ਸਿੱਧਾ ਲਾ ਦਿੰਨੇ।
ਕਿਤਰਾ
ਉਹ ਆਪੇ ਚੱਲ ਗਈ।
ਓਏ
ਉਹ ਆਂਦਾ ਸਵੇਰੇ ਦੇ ਦਾਂਗੇ। ਆ ਫੋਨ ਲਾ ਫੋਨ।
ਕਿੱਥੇ ਆ?
ਉਹ ਫੋਨ ਲਾ ਉਹਨੂੰ, ਤੂੰ ਵੀ ਲਾ ਲਾ।
ਉਰਲੇ ਬੰਨੇ ਨੂੰ ਕਰ।
ਮੈਂ ਤੇ ਆਖਿਆ ਫਿਰ ਤੂੰ ਵੀ ਲਾ ਲਾ ਨਾ, ਅਗਲਾ ਤੂੰ ਇਹ ਹੀ ਆਖੀ ਜਾਂਦਾ ਵਾ।
ਆ ਅਗਲੇ ਚ ਲੈ ਆ, ਆ ਅਗਲੇ ਸਰਾਖ ਚ ਲੈ ਆ।
ਲੱਭੀ ਦੇਖੀ ਨਿੱਪਲ
ਨਾ ਇਹਨੇ ਯਾਰ ਪਿੱਤਲ ਦੀ ਲਿਆਂਦੀ, ਉਹਦੇ ਪਤਾ ਨੀ ਕਿੱਥੇ ਸੁੱਟਤੀ ਹੈ।
ਤੇ ਗਰੀਸ ਕੌਣ ਕੌਣ ਮਾਰਦੇ ਰਹੇ?
ਫਰੀ ਤੇ ਦੂਜੀ ਲੋਹੇ ਦੇ ਨਿੱਪਲ ਨਾਲ ਮਾਰਦੇ ਰਹੇ।
ਉਹ ਕਿਹੜਾ ਲੱਕੜ ਦੀ ਸੀ?
ਇਹ ਤਾਂ ਪਿੱਤਲ ਦੇ ਰਹੇ।
ਪਿੱਤਲ ਪਿੱਤਲ ਦੀ ਪਿੱਤਲ ਦੀ ਦੱਸਦੇ ਫਿਰ ਜੇ ਨਹੀਂ ਲੋਹੇ ਦੀ ਹੈਗੀ ਤੇ।
ਓਏ ਯਾਰ, ਇਹਨੂੰ ਟਾਇਟ ਕਰ ਲਾ। ਐਲ ਜੀ ਬੋਲਟ ਹੁਣ ਚੱਲੂਗੀ ਇਹ।
ਕੀ
ਨਵੀਂ ਪਾਤਾ ਸਾਰਾ ਸਮਾਨ ਸਾਲੇ, ਕੋਈ ਨਹੀਂ ਛੱਡਿਆ। ਮਿੱਠੀ ਸੂਈ ਲਾ ਮੂਰੇ ਤੇ।
ਹੂੰ ਸੂਈ ਦੇ ਵਿੱਚ ਦੀ ਲੰਘਦਾ ਨਹੀਂ ਕੱਖ।
ਲਾ ਲਾ ਲਾ, ਤੈਨੂੰ ਦੱਸਦਾ।
ਕਿੱਧਰ ਗਈ
ਆ ਤੂੰ ਤੂੰ ਨਹੀਂ ਹੈ।
ਆਏ ਪਈ
ਮੋਟੀ ਲੈ ਗਿਆ ਡੰਗਰਾਂ ਵਾਲੀ ਜਿਹੜੀ।
ਭੈਣ ਡੰਗਰਾਂ ਵਾਲੀ?
ਡੰਗਰਾਂ ਵਾਲੀ ਨਹੀਂ ਹੈਗੀ, ਜਿੰਨਾ ਮੱਝ ਤੇ ਟੀਕਾ ਲਾਈਦਾ।
ਆ ਵੇਖ ਤੇਰੇ ਸਾਹਮਣੇ।
ਇਹ ਕਦੇ ਭੈਣ ਚ ਬੰਦਿਆਂ ਜਾਂਦੀ ਨਹੀਂ ਤੇ ਕਿੱਧਰ ਜਾ
ਅਸਾਇਆ ਦਵਾ ਨਾ ਪੱਟ ਕੇ।
ਕੰਜਰ ਦਿਆ, ਬੁੜਕ ਕੇ ਨਾ ਵੱਜੇ ਕਿਸੇ ਦੇ।
ਤੂੰ ਹੀ ਲੱਤ ਕੇ ਬੜਾ ਫੋਨ ਗੋਲੀ ਲਗਾਉਂਦੇ ਉਧਰੇ ਉਧਰੇ।
ਆਹੋ ਭੈਣ ਚੋ, ਆਰ ਪਾਰ ਹੋ ਜੇ ਕੰਮ। ਗੋਲੀ ਗੋਲੀ।
ਇੱਧਰ ਵੇਖ, ਹੇ ਗੁਰੂਆ।
ਹਾਂ
ਇਹਦੀ ਵੀਡੀਓ ਬਣਾ ਜੱਲੀ ਵੀਰ ਦੀ, ਫੋਰਮੈਨ ਨਿੱਕਾ ਹੈ।
ਹਾਂ ਹਾਂ, ਚੱਲ ਚੱਲ, ਹੋਰ ਅੱਗੇ।
ਉਹ ਯਾਰ ਉਵੇਂ ਕੱਪੜਾ ਕੁੱਪੜਾ ਪਤਲਾ ਜਿਹਾ ਕੱਪੜਾ ਫੜ ਆ ਪਿਆ ਈ।
ਇਹਨੂੰ ਇਹ ਘੱਲਿਆ ਈ
ਕਿੱਥੇ ਘੱਲਿਆ ਇਹਨੂੰ?
ਗਲੀਸ ਦਾ, ਗਲੀਸ ਗੰਨ ਦਾ ਲੈਣ।
ਤੂੰ ਫੜ ਲਾ ਕੇ ਰੱਖ
ਉਹ ਗਈ।
ਕੀ ਕਹਿੰਦੇ ਨੂੰ ਨਿੱਪਲ ਲੈਣ ਗਏ,
ਨੇਪਾਲ।
ਹਾਂ
ਜਵਾਨ ਨੂੰ ਨਿੱਪਲ ਨਹੀਂ ਲੱਭਾ।
ਹਾਂ
ਹਾਰ ਕੇ ਉਹ ਬੈਂਚ ਤੇ ਪਿਆ ਈ। ਮੈਂ ਗਿਆ ਤੇ ਲੱਭਾ ਉੱਥੇ
ਹਾਂ
ਅਰੇ
ਪਿਆ ਈ, ਇਹਨੂੰ ਲੱਭਾ ਨਹੀਂ, ਉਹ ਜਗ੍ਹਾ ਦਾ
ਹਾਂ।
ਕਿੱਥੇ ਆ?
ਫੋਰਮੈਨ ਆ।
ਕਿੱਥੇ ਆ?
ਨਿੱਪਲ ਲੱਭਣ ਗਿਆ ਕੁੜੀ ਆਵੇ ਦੋਵੇਂ ਡੰਗਰ।
ਜੇਲੀ ਨੂੰ ਗੁੱਸਾ ਚੜਨ ਦੇ, ਜੇਲੀ ਨੂੰ ਗੁੱਸਾ ਚੜਨ ਦੇ।
ਜੈਲੀ ਨੂੰ ਗੁੱਸਾ ਕੀ ਚੜਨਾ, ਦੋਵੇਂ ਗਰੀਸ ਮਾਰਦੇ ਰਹੇ ਤੇ ਦੋਵੇਂ ਨੇ ਨਿੱਪਲ ਗਵਾਤੀ। ਉਹ ਉਹਦਾ ਨਾ ਲਈ ਜਾਂਦੇ ਤੇ ਉਹਦਾ।
ਡੇਲੀ ਸੌਂ ਦਿਆ ਈ।
ਫੜ ਯਾਰ ਫੜ, ਤੂੰ ਆ ਫੜ।
ਲੱਪਾਂ
ਲਾਓ ਵੀ ਇਹਦਾ ਟੀਕਾ ਲਾਓ।
ਲਾ ਲਾ।
ਸਾਰਾ ਪਿੰਡ ਨਿੱਪਲ ਦਾਲੇ ਹੋ ਗਿਆ ਤੇ ਉਹ ਜੈਲੀ ਚੜਿਆ ਈ।
ਜੈਲੀ ਨੇ ਖਾਦਾ ਗੁੱਸਾ।
ਬਸ ਓਏ, ਬਸ ਬਸ।
ਵੜ ਦਿੱਤਾ ਨਾ ਨਿਕਲੇ।
ਮੰਨ ਹੁਣ ਆਇਆ ਕਿ ਨਹੀਂ ਫਿਰ?
ਆ ਨਿਕਲੇ ਸਾਈਡ ਤੇ ਨੇ।
ਮੰਨੇਗਾ ਬਾਬਿਆਂ ਨੂੰ?
ਬਾਬਿਆਂ ਨੂੰ ਤੇ ਮੰਨਦੇ ਹੀ।
ਉਹੋ ਹੀ ਗੱਲ, ਸਾਨੂੰ ਤੇ ਇੱਥੇ ਹਵਾ ਆਉਂਦੇ ਮੜੀ ਜੀ, ਤੂੰ ਹੀ ਘੇਰੀ ਕਿਹੜਾ ਸਾਰੀ ਹਵਾ ਆ। ਨਟ ਖੋਲ, ਬੈਰਿੰਗ ਨਹੀਂ ਕੱਢਣਾ ਹੀ।
ਇਹ ਵੀ ਨਵਾਂ ਪਾਉਣਾ ਹੀ।
ਨਹੀਂ, ਹੋਰ ਪੁਰਾਣਾ।
ਇਹਦੇ ਗਾੜੀ ਉਹ ਲਿਆ, ਪਲਾਸੀ ਲਿਆ ਇਹਦੇ।
ਉਹ ਦੱਸ ਜੇ ਪਾਉਣਾ ਮੈਂ ਧੋ ਕੇ ਲਿਆਵਾਂ ਇਹਨੂੰ।
ਉਹ ਕਦੀ ਬੰਦਾ ਉਧਰ ਕਰ ਯਾਰ, ਜੇ ਢਿੱਲ ਆ ਤਾਂ ਪਾ, ਨਹੀਂ ਤਾਂ ਰਹਿਣ ਦੇ। ਉਹ ਰੁਕ ਜਾ, ਉਹ ਢਿੱਲ ਵੇਖ ਉਹਦੇ ਚ ਹੈਗੀ। ਸੁਣਾਓ ਬਾਈ ਜੀ, ਕਿਸੇ ਨੇ ਰਲਾਏ ਕਦੇ ਪੱਠੇ ਇਦਾਂ ਖੁਰਲੀ ਜੀ?
ਬੜਾ ਪੰਗਾ ਹੀ ਇਹ ਵੀ ਨਿਕਲਦੇ ਭੈਣ।
ਇਹ ਜਿਹੋ ਜਿਹੇ ਆਪ ਦਲਿੱਦਰ ਆ,
ਤੇਰੇ
ਉਹ ਜਿਹਾ ਤਾਇਆ ਇਹਨਾਂ ਦਾ। ਆ ਵੇਖੋ, ਲੈ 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 ਨਾ ਆਉਂਦੀ ਨਾ ਗੱਡੀ ਤੀਹ ਤੇ।
ਭਾਵੇਂ ਆ ਜਿਹੜਾ ਤੇਰੇ ਪਿੱਛੇ ਖਲੋਤਾ
ਨਹੀਂ ਗੁਰੂਓ, ਐ ਮਾੜਾ ਜਿਹਾ ਖਿਆਲ ਕਰੋ, ਤਾਏ ਦੇ ਨਾਲ ਲੱਗ ਜਾਇਆ ਕਰੋ।
ਵੀ ਐਨ ਕੇ ਕੁਛੀਆਂ ਜੀਆਂ ਭਰੀ ਜਾਣਾ ਉਹ ਗੱਲ ਬਾਜੀ ਤੱਕ ਸੈਟਿੰਗ ਨਹੀਂ ਆਉਂਦੀ, ਫੱਟੀ ਟੇਢੀ ਸੀ ਆਵੇ ਸਕਰੋਡਾਂ ਤੋਂ ਲਾ ਦਿੰਦੀ।
ਭਰਾਵਾ ਫੋਰਮੈਨ ਹੈ ਹੀ ਤਗੜੇ ਸਾਰੇ ਦੇ।
ਅਲਾਈਨਮੈਂਟ ਵਿਖਾ ਵੱਟੀ ਨੂੰ ਇੱਧਰ ਦੀ।
ਪਰੇ ਹੋ ਮਾੜਾ ਹੈ। ਹਾਂ ਆ ਇਹ ਫੱਟੀ ਦੀ ਅਲਾਈਨਮੈਂਟ
ਬਸ ਕਰ ਤੂੰ ਵੀ ਖੜਾ।
ਔਖਾ ਵਾ, ਭੜੁੱਕੇ ਚਲਾਉਣ ਵਾਲੇ ਮਸ਼ੀਨਾਂ ਫੜ ਲੈਂਦੇ, ਐਦਾਂ ਥੋੜੀ ਮਸ਼ੀਨਾਂ ਚੱਲਦੀਆਂ।
ਇੱਕ ਚੰਗਾ ਫੋਰਮਾ ਰੱਖ ਛੱਡਿਆ ਪਿੱਛੇ ਮਸ਼ੀਨ ਤੇ ਇੱਥੇ।
ਫੋਰਮੈਨ ਕਾਹਦਾ ਛੁਣਛਣੇ ਦਾ ਨਾ ਵਿੱਚ ਸਮਾਨ ਪੂਰਾ ਨਾ ਲੈਣਾ ਨਾ ਦੇਣਾ। ਆ ਵੀ ਨਵੀਂ,
ਉਹਨੂੰ ਫੋਨ ਬੜੇ ਲਾ ਕੇ ਪੁੱਛਦਾ ਈ।
ਪਿਛਲੀ ਵੀ ਨਵੀਂ,
ਸੁਣੂ, ਉਹਨੇ ਨਹੀਂ ਚਲਾਈ, ਇਹਨੇ ਪਹਿਲਾਂ ਚਲਾਈ ਮਸ਼ੀਨ।
ਸ਼ਾਫਟਾਂ ਤੇ ਸਾਰੀਆਂ ਨਵੀਆਂ ਤੇ ਕੱਢ ਬਾਹਰ। ਲੀਡਰ ਜਵਾਨਾ ਆਪਾਂ ਪਾ ਦਈਏ ਅੱਜ। ਆਹ ਖੋਲ ਦੇ,
ਆ ਵੀ ਖੋਲ।
ਆ ਵੀ ਖੋਲ ਦੇ ਉਧਰੋਂ।
ਸੱਤੀ ਵਾਰ ਦਿੱਤੀ ਹੋ ਗਈ।
ਇੱਥੇ ਨਹੀਂ ਹੋਈ,
ਅਲਾਈਨਮੈਂਟ ਆਊਟ ਆ, ਮਤਲਬ ਆਊਟ ਆ। ਲੈ ਇੱਥੇ ਹੋਣੀ ਸਿੱਧੀ, ਇੱਥੇ ਸਿੱਧੀ ਹੋਣੀ।
ਇੱਥੇ ਹੋਣੀ ਸਿੱਧੀ।
ਹੈਂ
ਮਾਰ ਲਾ ਮਰਾਈ।
ਅੰਬਾਨੀ ਕੋਈ ਜੀ ਇਧਰ
ਲਿਆਓ ਲਿਆਓ ਲਿਆਓ। ਨਹੀਂ ਏਦਾਂ ਨਹੀਂ ਫੋਨ ਨਹੀਂ ਮਿਲਦਾ ਭਾਈ।
ਅਰੇ ਨਹੀਂ ਮਿਲਦਾ ਤੇ ਚੰਨ
ਇੱਥੇ ਹੀ ਆ
ਡੇਢ ਵਜੇ
ਉਹ ਚੜੀ ਯਾਰ, ਗਾਂਹ ਨੂੰ ਗੜ ਗਏ।
ਚੜੀ ਆ ਬੈਲਟ। ਓਏ ਹੈਗਾ ਹੀ ਇੰਨਾ ਦੇ
ਨਹੀਂ ਨਹੀਂ ਲੱਥੀ।
ਨਹੀਂ ਨਹੀਂ, ਚੜੀ ਆ, ਚੜੀ ਆ।
ਬੈਕ ਗੇਟ ਦੇ, ਬੈਕ ਬੈਕ ਬੈਕ।
ਨਹੀਂ ਨਹੀਂ, ਚੜੀ ਆ, ਚੜੀ ਆ।
ਓਏ ਇੱਥੇ ਆ ਚਿੰਦਰਾ, ਇੱਥੋਂ ਐ ਹੱਥ ਰੱਖ ਅੱਗੇ, ਆਪੇ ਚੜ ਜਾਣੀ ਆ।
ਓ ਜਾ ਏ, ਸਾ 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 ਲੈ ਲੈ ਮਸ਼ੀਨ ਚਲਾਉਣ ਵਾਲਿਓ। ਓਏ ਗਾਂ ਕੱਢ ਉਹਨੂੰ ਇੱਕ ਨਾ ਕੌਣ ਆਂਦਾ ਸਿੱਧੀ।
ਸਿੱਧੀ ਆ ਭਰਾਵਾ। ਮੈਂ ਕਹਿੰਦਾ ਇਧਰੋਂ ਆਣ ਕੇ ਉਧਰੋਂ ਆ ਜਾ ਕੇ, ਓਏ ਉਧਰੋਂ ਜਾ ਕੇ ਚੈਨ ਵੇਖ ਲੈ
ਇੱਧਰ ਆ ਉਰੇ, ਇੱਧਰ ਆ ਤੂੰ ਸਾਰਾ ਕੁਝ ਇੱਧਰ ਵੇ, ਉਰੇ ਤੇ ਆ, ਉਰੇ ਤੇ ਆ, ਤੈਨੂੰ ਵੀਡੀਓ 'ਚ ਦੇਖ ਲੈ, ਦੇਖ ਲੈ ਫਰਕ ਤਾਂ ਦੇਖ
ਯਾਰ। ਵੀਡੀਓ ਦੀ ਛੱਡ, ਪਰਲੀ ਸਾਈਡੋਂ ਚੈਨ ਜਾ ਕੇ ਵੇਖ ਲੈ, ਸਿੱਧੀ ਦਿਖੂਗੀ।
ਨਾ।
ਕਾਹਦਾ ਗੱਲ ਆ ਯਾਰ। ਅੱਜ ਹੁਣ ਹੋ ਜੋ ਪਾਸੇ, ਹੁਣ ਪਾਉਣਾ ਮੈਂ ਗੇੜਾ।
ਗੇੜਾ ਕਿੱਧਰ ਨੂੰ?
ਇਹ ਹੁਣ ਅੰਦਰਲੀ ਬ੍ਰੇਕ ਤੇ ਘੁੰਮਣੀ
ਗੇੜਾ ਕਿੱਧਰ ਨੂੰ ਗੇੜਾ?
ਉਧਰ ਨੂੰ ਹੀ, ਜਿੱਧਰ ਨੂੰ ਕਦੇ ਨਹੀਂ ਪਿਆ।
ਥੜੇ ਬੰਨੇ ਰੱਖ ਲਾ, ਥੜੇ ਬੰਨੇ ਰੱਖ ਲਾ ਸਾਰੀ।
ਇਹ ਬਾਈ ਜੀ ਇਹਨ ਫੀਡਰ ਅਸੀਂ ਕਰਤਾ ਓਕੇ। ਜਿੰਨਾ ਮਹਾਂਪੁਰਸ਼ਾਂ ਨੇ ਚੈਨਾ ਚੂਨਾ ਵਾਲਾ ਕੰਮ ਬਾਹਲਾ ਹੀ ਆਊਟ ਹੀ ਕੀਤਾ ਪਿਆ ਏ। ਹੁਣ ਆਹ ਪਾਉਣਾ ਅਸੀਂ ਗੇੜਾ ਫੀਡਰ ਚੜਾ ਕੇ ਆਪਣੀ ਆ ਪਿੰਡ ਵਾਪਸੀ। ਗੇਅਰ ਵੀ ਇਹਦਾ ਓਕੇ, ਕਲੱਚ ਪਲੇਟ ਵੀ ਓਕੇ, ਇਧਰੋਂ ਜੈਲੀ ਵੀ ਪੂਰਾ ਓਕੇ, ਮਸ਼ੀਨ ਵੀ ਪੂਰੀ ਓਕੇ। ਆਹ ਵੇ ਆਹ ਵੇ ਨੱਚਦਾ ਕਿ ਨਾ।
ਤੇਰੇ ਜੰਮਣ ਵਾਲੀ ਦਾ।
ਤੇ ਇਧਰੋਂ ਆ ਵੀ ਪੂਰਾ ਓਕੇ ਦੀ ਨਾ ਮੁੜਕਾ ਪਸੀਨਾ ਪਸੀਨਾ ਵੇਖ ਆਇਆ ਮੁੰਡੇ ਦਾ।
ਏ ਕਾਹਦਾ ਓਕੇ ਭਰਾਵਾ, ਪਸੀਨਾ ਲੈ ਗਈ ਕਿ
ਸਾਰੀ ਚਾੜ ਦੂੰ ਯਾਰ, ਤੂੰ ਚਾੜ ਦੇ, ਤੂੰ ਚਾੜ ਦੇ।
ਤੇ ਕਿਸੇ ਨੇ ਰਿਪੇਅਰ ਕਰਾਉਣੀ ਹੋਵੇ ਕਨੈਕਟ ਕਰ ਸਕਦਾ ਆਪਣੇ ਨਾਲ।
ਕਰ ਸਕਦਾ, ਕਰ ਸਕਦਾ ਭਰਾ,
ਠੀਕ ਆ, ਤਸੱਲੀ ਬਖਸ਼ਿਆ।
ਪੂਰਾ ਤਸੱਲੀ ਕਰ।
ਆਪਾਂ ਹੁਣ ਜਿੱਦਣ ਇਹਨਾਂ ਨੇ ਚਲਾਈ ਨਾ, ਉਦਣ ਆਪਾਂ ਇਹਨਾਂ ਕੋਲ ਆਉਣਾ। ਜਿਹੜੇ ਆਂਦੇ ਸੀਗੇ ਵੀ ਇਹ ਚੱਲਣੀ ਨਹੀਂ, ਮਤਲਬ ਗੁੱਸਾ ਨਾ ਕਰਨ ਭਰਾ ਮੇਰੇ, ਵੀ ਆਪਾਂ ਉਹਨਾਂ ਨੂੰ ਦੱਸਣਾ ਵਾ ਵੀ ਇਹ ਚੱਲ ਪੈਂਦੀ ਆ।
ਹੂੰ
ਅਸੀਂ ਹੱਥ ਲਾਏ ਆ, ਇਹ ਚੱਲੂਗੀ ਚੱਲੂਗੀ।
ਉਹ ਪਰੇ ਉਹ ਗਲੀ।
ਤੇ ਤਜਰਬਾ ਤੇ ਬਾਹਲਾ ਨਹੀਂ ਮੇਰਾ, ਤੇ ਐਵੇਂ ਵੀਡੀਓ ਵੀਡੀਓ ਵਾਲਾ ਕੰਮ ਹੀ ਆ, ਰੋਲ ਤੇ ਇਹਦਾ ਸਾਰਾ। ਉਹ ਜਾਓ ਓਏ ਜਾਓ, ਤੁਸੀਂ ਨਹੀਂ ਇਹ ਕੰਮ ਕਰ ਸਕਦੇ।
ਓਏ ਬੈਲਟ ਹੀ ਨਹੀਂ ਇੱਕ ਚੜੀ, ਸਵੇਰੇ ਕੱਲੇ ਨੇ ਮੈਂ ਚੜਾ ਦੀਆਂ ਇੱਥੇ ਬੈਲਟਾਂ ਦੋਵੇਂ ਹੀ।
ਓਏ ਮੂਤ ਪੀਂਦੇ ਗਾਵਾਂ, ਉਹ ਸੱਚ ਦੁੱਧ ਪੀਂਦੇ ਗਾਵਾਂ ਦਾ।
ਓਏ ਇਹ ਕੀ ਕਹੀ ਜਾਂਦਾ ਈ? ਉਹ ਲੈ ਗਈ ਆ ਹੀਰਾ ਵਿਚਾਰਾ ਦੁੱਧ ਪੀਂਦਾ ਹੀ ਨਹੀਂ ਹੁੰਦਾ ਗਾ।
ਬਾਦਲ ਛੱਡ ਦੇ ਤੂੰ ਖਾ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਓਏ, ਇਹ ਤੇ ਇੰਜਨ ਰੱਖ ਲਓ, ਕਟਰ ਪਾ ਕੇ ਤੇ ਇੱਕ ਗੇੜਾ ਇਹਦੇ ਨਾਲ ਲਾਇਓ, ਰੇੜੇ ਨਾਲ ਹੀ। ਰੁਕ ਜਾ, ਰਾ ਚੁੱਕੋ ਹੌਲੀ ਹੌਲੀ ਤਾਂ ਨੂੰ।
ਚੱਲ ਇਹ ਤੇ ਆਂਦਾ।
ਇੱਕ ਇੱਕ ਬਹੁਤ ਆ ਗੁੜਕਾ ਭੈਣ ਦਾ, ਦੋ ਦੋ ਨਾ।
ਚੱਲ ਯਾਰ, ਬੱਕਰਾ ਨਹੀਂ ਨਾ ਤਾਂ ਜੜਨਾ ਵਾ।
ਚਲੋ ਵੇਖੀ ਜਾਓ ਜੋ ਹੋਊ ਫਿਰ।
ਆਉਣ ਦੋ ਆਉਣ ਦੋ ਆਉਣ ਦੋ।
ਸਿੱਧਾ ਕਰ ਲੈ ਗੁੜਕਾ, ਟੇਢਾ ਹੋ ਗਿਆ ਜਰਾ।
ਨਾ ਨਾ, ਹੁਣ ਇੱਧਰ ਹੈ ਹੀ ਨਹੀਂ, ਪੱਥਰ ਹੀ ਨਹੀਂ ਹੈਗਾ, ਸਿਸਟਮ ਹੀ ਨਹੀਂ ਹੈਗਾ। ਬਸ ਚੱਲਣ ਨਾ ਨਾ।
ਘੁਮਾਲਾ ਭਾਵੇਂ ਗੁੜਕੇ ਦਾ ਬੰਨਾ ਘੁਮਾਲਾ ਥੱਲੇ ਗੋਲ।
ਓਏ ਫੜ ਕੇ ਰੱਖੀ ਓਏ, ਲੈ ਗਿਆ ਤਾਂ ਮੈਨੂੰ ਯਾਦ।
ਓਏ ਐ ਨੀ ਐ ਖਿਸਕ ਜਾਣਾ, ਐ ਹੀ ਰੱਖ, ਘੁਮਾ ਲਾ ਬੰਨਾ, ਚੌਰਸ ਕਰ ਲਾ, ਥੱਲੜਾ ਬੰਨਾ ਤਾਂ ਕਰ ਦੇ।
ਹਾਂ, ਉਹ ਨਹੀਂ ਆਉਣਾ, ਪੱਥਰ ਪਏ ਆ ਯਾਰ।
ਰੌਲਾ ਕਿੱਥੇ ਆਈ ਓਏ?
ਆਉਣ ਦੇ ਆਉਣ ਦੇ।
ਆ ਐ ਰੱਖਣਾ, ਐ ਹੀ ਇਹਦੇ ਵਾਂਗੂ ਕਰਦੇ, ਨੀਵਾਂ ਬਾਲਾ ਹੋ ਜਾਣਾ ਇਹਦੇ ਵਾਂਗੂ।
ਓਏ ਐਵੇਂ ਅੱਗੇ ਕੀਤੇ ਉਹਦੇ ਵਾਂਗੂ ਕੀਤੇ।
ਉਹ ਰੁਕ ਜਾ ਉਹ ਯਾਰ, ਫਿਰ ਏਦਾਂ ਪਿਆ ਰਹਿਣ ਦੇ, ਮਿੱਠੀ ਨਾ ਛੇੜ।
ਤੂੰ ਲਈ ਕਿਤੇ ਫਿਰਦਾ ਵੀ ਇਹਨੂੰ ਇੱਥੇ ਕਰਦੇ ਹਾਂ। ਚੱਲ ਆਉਂਦੇ, ਕੋਈ ਨਹੀਂ ਹੁੰਦਾ।
ਉਹ ਬਾਹਰ ਨਿਕਲ ਗਿਆ ਈ। ਆਉਣ ਦੋ ਆਉਣ ਦੋ ਆਉਣ ਦੋ।
ਆਉਂਦੇ ਆਉਂਦੇ
ਓਏ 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 ਰੁਕ ਜਾ, ਟੇਢਾ ਕਰਤਾ ਈ ਇਹਨਾਂ ਨੇ।
ਚੱਕੋ ਮੜਿਆ ਤਾਂ ਨੂੰ ਬਾਹਰ ਰੱਖੋ। ਉਹ ਲੈ ਲੈ ਲੈ, ਵਾਹ ਜੀ ਵਾਹ। ਰੇੜਾ ਕਿਉਂ ਗਾਂਹ ਲੈ ਗਏ? ਰੁਕ ਜਾ ਯਾਰ, ਗਾਂਹ ਨੂੰ ਕਰ।
ਓਏ ਯਾਰ, ਲੱਗਾ ਰਹਿਣ ਦੋ ਹੁਣ, ਲੱਗਾ ਰਹਿਣ ਦੋ, ਲੱਗ ਗਿਆ।
ਤੁਸੀਂ ਤੇ ਭਜਾਈ ਫਿਰਦੇ ਸੱਜੇ ਖੱਬੇ ਤੇ ਮਿੱਠੀ ਬਾਹਰ ਨੂੰ ਕੱਢ ਦੇ।
ਮਾੜਾ ਜਿਹਾ ਨੱਪੋ ਠੰਡ ਨੂੰ, ਮਾੜਾ ਜਿਹਾ ਬਸ।
ਲੈ ਲੈ ਲੈ, ਲੈਣ ਥੋੜੀ ਜਾਣੇ ਕਿਤੇ ਐਵੇਂ ਉਹਦੇ ਡਾਟ ਮਰਾਈ ਜਾਂਦਾ।
ਲਾ ਟੈਟ ਆ ਟੈਟ।
ਉਹ ਜ਼ੋਰ ਨਾਲ ਲੱਗਣਾ, ਜ਼ੋਰ ਨਾਲ ਨਾਪਾ। ਇਹ ਕਿਹੜਾ ਲਾਈ ਜਾਂਦਾ? ਉਹ ਨਹੀਂ, ਉਹਦੇ ਲਾਦਾ ਇਹਨੇ। ਉਹ ਰੁਕ ਜਾ ਯਾਰ।
ਲਾ ਦਾ ਲਾ ਦਾ। ਹੱਥ ਦੋ ਕੱਟਿਆਂ ਦੇ ਨਾ ਪਰਾਲੀਆਂ ਦੇ ਤੇ।
ਓਏ ਇੱਥੋਂ ਸੈੱਟ ਹੀ ਹੋਣ ਵਾਲਾ ਵਾ, ਲੱਗਾ ਤੇ ਬੜੇ ਟਾਈਮ ਦਾ ਵਾ।
ਆਵੇ ਹਾਂ, ਉੱਤੋਂ ਟੈ ਤੂੰ ਧੂਣਾ ਲੈ ਲਾ ਮੈਂ।
ਡਾਊਨ ਡਾਊਨ ਘੱਟ। ਹਾਂ, ਇਸ ਤਰ੍ਹਾਂ ਹੀ ਆ ਹੁਣ ਆਵਾਜ਼ ਬੱਸ ਕੇ ਹੁਣ ਆਵਾਜ਼ਾਂ ਇਹਦੀਆਂ ਬਣ ਗਈ ਗੱਲ ਹੈ।
ਬੰਦੇ ਪੂਰੇ ਕਾਇਮ ਆ।
ਮੂੰਹ ਤੇ ਕਹਿ ਇਹਨਾਂ ਦੇ।
ਕਹਿੰਦੇ ਮੇਰੇ ਵੀਰ ਵੀਰੋ, ਸੌ ਚੋਂ ਸੌ ਨੰਬਰ, ਸੌ ਚੋਂ ਸੌ।
ਚਲੋ।
ਹੋਰ ਮੈਂ ਕਿਹਾ ਦਿਲ ਖੁਸ਼ ਕਰਤਾ ਹੀ ਅੱਜ। ਅੱਜ ਤੱਕ ਜੱਫੀ ਪਾਓ ਮੇਰੀ।
ਆ ਥੋੜਾ ਜਿਹਾ ਟਾਈਟ ਕਰਨ ਵਾਲੀ ਬੈਲਟ ਹੀ ਬਸ, ਉਹ ਚੈਨ ਟਾਈਟ ਕਰਨ ਵਾਲੀ।
ਰੇਸ ਕਰ ਮਰੀ ਜੀ ਰਾਮ।
ਜਾ ਉੱਪਰ ਚੜੀ ਓਏ, ਰੇਸ ਕਰੀ ਓਏ, ਰੇਸ ਕਰੀ ਮਾੜੀ ਜੀ। ਇਹ ਬਾਈ ਜੀ ਅੱਠ ਮਾਡਲ ਆ, ਇਹ ਮੁੰਡੇ ਆਪਣੇ ਰਿਪੇਅਰ ਕਰਨ। ਰਿਪੇਅਰ ਹੋ ਗਈ ਪੂਰੀ ਓਕੇ, ਪਾਤਾ ਗੇੜਾ, ਐ ਵਧੀਆ ਚੱਲੀ ਆ, ਕੋਈ ਫਾਲਤੂ ਆਵਾਜ਼ ਨਹੀਂ ਹੈਗੀ ਬਿਲਕੁਲ ਵੀ, ਬਹੁਤ ਸੋਹਣੀ ਚੱਲੀ। ਤੇ ਮਿਲਦੇ ਹੁਣ ਆਪਣੀ ਅਗਲੀ ਵੀਡੀਓ 'ਚ। ਆਪਣੀਆਂ ਮਸ਼ੀਨਾਂ ਦਾ ਰਹਿੰਦਾ ਮਾੜਾ ਮੋਟਾ ਹੱਥ ਪੱਲਾ ਜਿਹਾ, ਓਕੇ ਕੰਮ।